ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਬੀਬੀ ਕੋਲ ਚੱਲੇ ਆ। bus ਤੇ ਚੜ੍ਹ ਕੇ ਆ ਜਾਓ, ਚੱਲੋ ਚੱਲੋ।
ਚੱਲੀਏ।
bus ਤੇ ਚੜ੍ਹ ਕੇ।
ਹੈਂ?
bus ਤੇ ਚੜ੍ਹ ਕੇ।
ਹਾਂ, bus 'ਚ ਚੜ੍ਹ ਕੇ।
ਟਰੈਕਟਰ ਲੈ ਕੇ ਆਇਆ?
ਹਾਂ।
ਅੱਛਾ, ਮੈਂ ਸੋਚਿਆ ਟਰੈਕਟਰ ਜੇ ਨਹੀਂ ਤੂੰ ਟਰੈਕਟਰ ਲੈ ਆਉਂਦਾ, ਫਿਰ ਉਹਨਾਂ ਨੇ ਨਹੀਂ ਲੈ ਕੇ ਆਉਣਾ ਸੀਗਾ bus 'ਚ।
ਅਜੇ। ਅੱਛਾ, ਫੇਰ ਨਹੀਂ ਚੜ੍ਹਨ ਦਿੰਦੇ ਨਾ bus 'ਚ ਜੇ ਟਿਕਟ ਨਾ ਹੋਵੇ।
ਹਾਂ।
ਪੈਸੇ ਪਾਏ ਤਾਂ ਟਿਕਟ ਦਿੰਦੇ ਆ ਪੁੱਤ।
ਹਾਂ।
ਜਾਂ ਫਿਰ ਕਾਰਡ ਹੋਵੇ, ਕਾਰਡ ਲਾ ਦੋ।
ਹਾਂ ਹਾਂ ਜੇ।
ਛੋਟੇ ਬੱਚੇ ਆ ਜਿਵੇਂ ਤੇਰੇ ਵਰਗੇ, ਉਹਨਾਂ ਨੂੰ ਨਹੀਂ ਲੋੜ, ਜੇ ਮੰਮੀ ਡੈਡੀ ਨਾਲ ਆ।
ਡੈਡੀ।
ਹਾਂ, ਇਕੱਲੇ ਨਹੀਂ ਚੜ੍ਹ ਸਕਦੇ ਨਾ ਇੰਨੇ ਛੋਟੇ ਬੱਚੇ।
ਆਹੋ।
ਹੂੰ।
ਜਦੋਂ ਮੇਰੇ ਕੋਲ ਬੱਚੇ ਆ ਗਏ, ਉਦੋਂ ਮੈਂ ਆਪਣੇ ਨਾਲ ਰੱਖੂ।
ਅੱਛਾ, ਜਦੋਂ ਤੇਰੇ ਕੋਲੇ ਬੱਚੇ ਆ ਗਏ ਹੈਂ?
ਹਾਂ, ਜਦੋਂ
ਅੱਛਾ, ਫਿਰ ਆਪਦੇ ਨਾਲ ਰੱਖੂਗਾ। ਆ ਜਾ।
ਆਹੋ।
ਹੂੰ।
ਫਿਰ ਮੈਂ ਉਹਨਾਂ ਨੂੰ ਬੜਾ bus 'ਚ ਚਲਾਊਗਾ।
ਓਕੇ, ਤੁਰ ਤੁਰ ਤੁਰ, ਮੂਹਰੇ ਆ ਜਾ ਪੁੱਤ।
ਜੇ ਉਹ ਤੁਰੂਗੇ bus 'ਚ, ਫਿਰ ਮੈਂ ਉਹਨਾਂ ਨੂੰ ਕਹਿਣਾ, ਤੁਰੋ ਨਾ, ਡਿੱਗ ਜਾਓਗੇ, bus ਚੱਲਦੀ ਆ।
ਹੂੰ। ਹੂੰ। ਹਾਂ, ਆਪਦੇ ਬੱਚਿਆਂ ਨੂੰ ਕਹੂੰਗਾ bus 'ਚ ਤੁਰੋ ਨਾ, ਹੈਂ।
ਹਾਂ, ਬੈਠਣਾ ਉੱਥੇ।
ਬੈਠ ਕੇ।
ਬੈਲਟ ਸੀਟ ਨਹੀਂ ਪਰ bus 'ਚ।
bus 'ਚ ਨਹੀਂ ਸੀਟ ਬੈਲਟ ਹੁੰਦੀ ਪੁੱਤ।
ਹਾਂ, ਗੱਡੀਆਂ 'ਚ ਹੁੰਦੀ ਆ।
ਅੱਛਾ, ਵੈਰੀ ਗੁੱਡ। ਫਿਰ ਤੂੰ ਚੰਗਾ ਡੈਡੀ ਬਣੂਗਾ, ਹੈਂ?
ਆਹੋ।
ਹੂੰ। ਆਪਦੇ ਬੱਚਿਆਂ ਦੇ ਨਾਲ ਨਾਲ ਜਾਇਆ ਕਰੂੰਗਾ।
ਹਾਂ। ਜਿੱਧਰ ਵੀ ਜੇ ਕਹੂਗੇ ਪਾਰਕ 'ਚ ਜਾਣਾ, ਮੈਂ ਲੈ ਕੇ ਚੱਲ ਜੂ ਫਿਰ ਉਹਨਾਂ ਨੂੰ।
ਲੈ, ਵੈਰੀ ਗੁੱਡ। ਅੱਛਾ, ਖੇਡਿਆ ਵੀ ਕਰੂੰਗਾ ਉਹਨਾਂ ਨਾਲ।
ਆਹੋ।
ਚੱਲ ਬਈ, ਵੈਰੀ ਗੁੱਡ ਫਿਰ ਤਾਂ।
ਹਾਂ, ਮੈਂ ਕਹਿਣਾ ਜਾਓ ਖੇਡੋ।
ਜਦੋਂ ਗਲਤ ਕੰਮ ਕਰਨਗੇ ਕੁੱਟਿਆ ਕਰੂੰਗਾ।
ਹਾਂ ਹਾਂ।
ਅੱਛਾ, ਠੀਕ ਹੈ, ਠੀਕ ਹੈ। ਆਹੋ, ਜ਼ਰੂਰੀ ਆ ਪਤਾ।
ਜੇ ਮੇਰੀ
ਘੂਰਨਾ, ਕੁੱਟਣਾ ਤਾਂ ਚੱਲ ਕੋਈ ਨਾ, ਘੂਰਨਾ।
ਟਿਕਟ ਲੂਗੇ, ਫਿਰ ਉਹਨਾਂ ਨੂੰ ਮੈਂ ਕੁੱਟਣਾ ਉਹਨਾਂ ਨੂੰ।
ਘੂਰਨਾ, ਘੂਰਨਾ ਪੁੱਤ।
ਜੇ ਟਿਕਟ ਲੂਗੇ, ਫਿਰ ਮੈਂ ਉਹਨਾਂ ਨੂੰ ਬਹੁਤ ਮਾਰਨਾ, ਛਿੱਟਰ ਪੈਣੇ, ਗਾਟ ਬੰਦ ਕਰੂਗਾ ਉਹਨਾਂ ਨੂੰ ਮੈਂ।
ਕੁੱਟਣਾ ਨਹੀਂ, ਘੂਰਨਾ। ਹਾਂ, ਛਿੱਤਰ ਪੈਣੇ।
ਛਿੱਟਰ ਪਾ ਕੇ ਉਹਨਾਂ ਨੂੰ ਚੱਕ ਕੇ ਮੈਂ ਗਾਟ ਲੈ ਕੇ ਚੱਲ ਜਾਣਾ।
ਹਾਂ, ਘੂਰ ਕੇ ਪੁੱਤ। ਤੇਰੇ ਕਿਹੜਾ ਛਿੱਤਰ ਪੈਂਦੇ ਆ? ਤੈਨੂੰ ਘੂਰਦੇ ਹੁੰਦੇ ਆ ਬਸ ਜੇ ਜਦੋਂ ਗਲਤ ਕੰਮ ਕਰਦਾ।
ਹਾਂ, ਉੱਤੇ ਜਿੱਥੇ ਬਾਕਸਿੰਗ ਹੁੰਦੀ, ਉੱਥੇ ਲੱਤਾਂ ਬਾਹਾਂ ਬੰਨ ਕੇ ਲੈ ਕੇ ਉੱਥੋਂ ਟੰਗ ਕੇ ਚੱਲ ਜਾਣਾ ਮੈਂ।
ਅੱਛਾ,
ਉੱਠਾਏ ਹੋ ਉੱਤੇ ਆਏ ਲਮਕਾ।
ਬਾਕਸਿੰਗ ਵਾਲੀ ਜਗ੍ਹਾ ਤੇ, ਵਾਹ ਬਈ ਵਾਹ।
ਮੈਂ ਤਾਂ ਰਾਤ ਨੂੰ ਖੋਲੂਗਾ।
ਰਾਤ ਨੂੰ ਖੋਲੂੰਗਾ, ਬੰਦ ਕਰ ਦਿਆ ਕਰਨਾ ਹੈ, ਪੁੱਠਾ ਲਮਕਾ ਦਿਆ ਕਰਨਾ।
ਹਾਂ।
ਨਾ ਪੁੱਤ, ਪੁੱਠਾ ਨਹੀਂ ਲਮਕਾ ਸਕਦੇ, ਬਲੱਡ ਸਿਰ ਤੇ ਸਾਰਾ ਚੱਲ ਜਾਂਦਾ, ਫੇਰ ਨਹੀਂ ਚੰਗਾ ਪੁੱਤ। ਬਾਹਲਾ ਚਿਰ ਨਹੀਂ ਬਲੱਡ ਸਿਰ ਨੂੰ ਜਾਣ ਦਈਦਾ, ਪੁੱਠੇ ਨਹੀਂ ਹੋਈਦਾ ਬਾਹਲਾ ਚਿਰ। ਜੇ ਬਾਹਲਾ ਬਲੱਡ ਨੂੰ ਸਿਰ ਨੂੰ ਚੱਲ ਜਾਏ, ਫੇਰ ਚੰਗਾ ਨਹੀਂ ਹੁੰਦਾ।
ਫਿਰ ਮੈਂ ਉਹਨਾਂ ਨੂੰ ਨਹੀਂ ਕਰੂੰਗਾ।
ਹਾਂ, ਪੁੱਠਾ ਨਹੀਂ ਕਰ ਸਕਦੇ ਪੁੱਤ।
ਫਿਰ ਮੈਂ ਉਹਨਾਂ ਨੂੰ ਉੱਥੇ
ਊਈਂ ਡਰਾ ਸਕਦੇ ਆ ਪੁੱਤ, ਜੇ ਬੱਚਾ ਨਹੀਂ ਗੱਲ ਮੰਨਦਾ ਨਾ, ਉਹਨੂੰ ਘੂਰ ਸਕਦੇ ਆ, ਡਰਾ ਸਕਦੇ ਆ ਮਾੜਾ ਮੋਟਾ, ਬਾਹਲਾ ਨਹੀਂ।
ਫਿਰ ਮੈਂ ਉਹਨਾਂ ਨੂੰ ਖੜ੍ਹੇ ਕਰਕੇ
ਪਿਆਰ ਨਾਲ ਵੀ ਸਮਝਾਈਦਾ ਪਹਿਲਾਂ। ਹੁਣ ਜਿਵੇਂ ਤੈਨੂੰ ਪਿਆਰ ਨਾਲ ਕਹਿੰਦੇ ਹੁੰਦੇ ਸਾਂ ਪਹਿਲਾਂ, ਜਦੋਂ ਨਹੀਂ ਸੁਣਦਾ ਫਿਰ ਤੈਨੂੰ ਥੋੜ੍ਹਾ ਘੂਰੀਦਾ। ਆ ਜਾ ਪੁੱਤ, ਆ ਜਾ।
ਡੈਡੀ।
ਆ ਜਾ ਰੋਡ ਤੇ, ਹੱਥ ਫੜ ਲੈ। ਚੱਲ।
ਡੈਡੀ।
ਹਾਂਜੀ।
ਜਦੋਂ ਮੇਰੇ ਬੱਚੇ ਆਉਗੇ, ਉਦੋਂ ਮੈਂ ਉਹਨਾਂ ਨੂੰ ਉੱਥੇ ਖੜ੍ਹੇ ਕਰਕੇ ਚੱਲ ਜਾਣਾ।
ਨਹੀਂ, ਏਦਾਂ ਨਹੀਂ ਕਰਨਾ ਪੁੱਤ।
ਜੇ ਉਹ ਗਲਤ ਕੰਮ
ਜਿੰਨਾ ਤੈਨੂੰ ਪਿਆਰ ਕਰਦੇ ਆ, ਓਨਾ ਹੀ ਵੱਧ ਪਿਆਰ ਕਰਨਾ।
ਜੇ ਉਹ ਗਲਤ ਕੰਮ ਕਰੂਗੇ।
ਕੀ ਲੈ ਕੇ ਦਿਆ ਕਰੋਗੇ ਫਿਰ ਬੱਚਿਆਂ ਨੂੰ? ਕਿਹੜੀਆਂ ਖੇਡਾਂ?
ਟੋਏ ਜਿਹੜੇ ਅਸਲੀ।
ਅਸਲੀ ਟੋਏ?
ਹਾਂ, ਬੈਟਰੀ ਵਾਲੇ।
ਬੈਟਰੀ ਵਾਲੇ, ਓਕੇ।
ਜਿਹੜਾ ਤੂੰ ਲੈ ਕੇ ਦਿੱਤਾ ਸੀਗਾ ਮੈਨੂੰ।
ਅੱਛਾ।
ਗ੍ਰੀਨ ਵਾਲਾ, ਮੋਟ ਵਾਲਾ।
ਠੀਕ ਆ।
ਉਹ ਲੈ ਕੇ ਦਊਂਗਾ ਮੈਂ ਆਪਣੇ
ਚੱਲ ਬੱਸ ਚੜ੍ਹਦੇ ਆਂ ਫਿਰ ਹੁਣ। ਬੱਸ 'ਚ ਦੇਖਦੇ ਆਂ।
ਹੁਣ ਮੈਂ ਬੱਸ 'ਚ।
Next stop, Hutton Avenue and George Street.
ਉਹ ਦੇਖੋ, thank you ਕਹਿੰਦੀ ਆ।
Thank you.
ਕਾਹਤੇ ਕਹਿੰਦੀ ਆ ਡੈਡੀ?
ਜਦੋਂ ਬੱਸ ਉਤਰੀਦਾ ਉਦੋਂ thank you ਕਹੀਦਾ ਪੁੱਤ।
ਡੈਡੀ। ਜੇ ਬੱਸ ਜਾਂਦੀ ਆ, ਉਹਦੇ ਤੇ ਕਾਂ ਗੱਡੀ ਦੇ ਉੱਪਰ ਤੁਰੀ ਜਾਂਦਾ।
ਅੱਛਾ।
ਤੁਰਦਾ ਸੀਗਾ ਗੱਡੀ ਵਾਲੇ ਤੇ ਉਹ ਵੱਡੀ ਚਿੱਟੀ। ਉਹ ਹਸਪੀਟਲ ਹੋ ਗਿਆ। ਉਹ ਹਸਪੀਟਲ।
ਗਾਂਹ ਜਾ ਕੇ।
ਉਹ ਦੇਖੋ daddy, P for parking. One last one.
ਡੈਡੀ, ਆਪਾਂ ਜ਼ਿਆਦਾ ਪਿੱਛੇ ਨਹੀਂ ਬੈਠੇ।
ਇੱਥੇ ਠੀਕ ਆ ਉਹ ਤਾਂ।
ਕਾਹਤੇ?
ਹੂੰ।
ਜਾ ਕਾਹਤੇ?
ਇੱਥੇ ਸੇਫ ਆ, ਦੇਖ, ਆਹ ਫੱਟਾ ਲੱਗਿਆ ਪੂਰੇ।
ਕਾਹਤੇ? ਪਹਿਲਾਂ ਬਣਾਉਣੀ ਸੀਗੀ।
ਹੌਲੀ, ਰੋਡ ਵੱਲ ਨਾ ਜਾ। ਆ ਚੱਲੀ ਬੱਸ।
ਜਦੋਂ ਮੈਂ ਬੱਚੇ ਆਉਗੇ, ਉਦੋਂ ਮੈਂ
ਮਿਲਿਆ ਬੀਬੀ ਨੂੰ?
ਹਾਂ, ਜਦੋਂ ਬੱਚੇ ਆਉਗੇ, ਉਦੋਂ ਮੈਂ
ਤੂੰ ਤਾਂ ਆਪ ਬੱਚਾ ਹਜੇ। ਤੂੰ ਤਾਂ ਆਪ ਬੱਚਾ ਹਜੇ।
ਜਦੋਂ ਬੱਚੇ ਆਉਗੇ, ਉਦੋਂ ਮੈਂ ਉਹਨਾਂ ਨੂੰ ਬਹੁਤ ਪਿਆਰ ਕਰਨਾ।
ਚੱਲ ਠੀਕ ਆ, ਗੁੱਡ।
ਪਰ ਗੇਮ ਨਹੀਂ ਦੇਣੀ ਮੈਂ।
ਜਿਵੇਂ ਡੈਡੀ ਤੈਨੂੰ ਕਰਦਾ ਹੁੰਦਾ ਪਿਆਰ।
ਉਹਨਾਂ ਨੂੰ ਮੈਂ ਇੱਕ ਕੈਂਡੀ ਦੇ ਕਰੂਗਾ।
ਆ ਜਾ, ਹੱਥ ਫੜ ਲੈ ਮੇਰਾ।
ਜਿੱਦਾਂ ਤੂੰ ਮੈਨੂੰ ਕੈਂਡੀ ਦਿੱਤੀ, ਉਦਾਂ ਮੈਂ।